ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਦਲਜੀਤ ਹੰਸ। ਅੱਜ ਆਪਾਂ ਗੱਲ ਕਰਾਂਗੇ ਗੁਰਮੁਖੀ ਲਿਪੀ ਦਾ ਇਤਿਹਾਸ, Guru Nanak Dev ji ਤੋਂ ਅਧਿਆਤਮਿਕ ਯੁੱਗ ਤੱਕ। ਇਹ ਕੋਈ ਆਮ ਲਿਪੀ ਨਹੀਂ, ਇਹ ਪੰਜਾਬੀ ਸੱਭਿਆਚਾਰ ਦਾ ਰੂਪ ਹੈ। ਗੁਰਮੁਖੀ ਇੱਕ ਅੱਖਰ ਜਿਹਦੇ ਵਿੱਚ ਇਤਿਹਾਸ ਵਸਦਾ ਹੈ, ਜਿੱਥੇ ਗੁਰੂ ਦੇ ਬੋਲ ਲਿਖੇ ਗਏ ਤੇ ਜਿੱਥੇ ਵਿਰਾਸਤ ਸੰਭਾਲੀ ਗਈ। ਪਰ ਇਹ ਗੁਰਮੁਖੀ ਆਈ ਕਿੱਥੋਂ? ਕੌਣ ਸੀ ਜਿਸਨੇ ਇਹ ਬਣਾਈ? ਆਓ ਅੱਜ ਜਾਣੀਏ ਗੁਰਮੁਖੀ ਦੀ ਕਹਾਣੀ ਸ੍ਰੀ Guru Nanak Dev ji ਤੋਂ ਅੱਜ ਤੱਕ, ਤੇ ਸਮਝੀਏ ਇਹ ਸਾਡੀ ਪਹਿਚਾਣ ਕਿਵੇਂ ਬਣੀ। 15ਵੀਂ ਸਦੀ ਸ੍ਰੀ Guru Nanak Dev ji ਜਗਤ ਵਿੱਚ ਆਉਂਦੇ ਹਨ। ਇਹਨਾਂ ਦੀ ਬਾਣੀ ਆਮ ਲੋਕਾਂ ਲਈ ਸੀ, ਜਿਨ੍ਹਾਂ ਲਈ ਸੰਸਕ੍ਰਿਤ ਜਾਂ ਅਰਬਿਕ ਭਾਸ਼ਾਵਾਂ ਬਹੁਤ ਹੀ ਕਠਿਨ ਸਨ। ਪਰ ਇਹ ਬਾਣੀ ਆਮ ਲੋਕਾਂ ਲਈ ਸੀ, ਪਰ ਜੋ ਲੋਕ ਇਹਨਾਂ ਕਠਿਨ ਭਾਸ਼ਾਵਾਂ ਦਾ ਗਿਆਨ ਨਹੀਂ ਲੈ ਸਕਦੇ ਸੀ, ਤਾਂ ਉਹ ਇਸ ਬਾਣੀ ਦਾ ਗਿਆਨ ਲੈ ਨਹੀਂ ਪਾਉਂਦੇ, ਪੜ੍ਹ ਨਹੀਂ ਪਾਉਂਦੇ। ਇੱਥੇ ਫਿਰ ਆਉਂਦੇ ਹਨ ਸ੍ਰੀ ਗੁਰੂ ਅੰਗਦ ਦੇਵ। ਗੁਰੂ ਜੀ ਨੇ ਪੁਰਾਣੀਆਂ ਲਿਪੀਆਂ ਨੂੰ ਦੇਖ ਕੇ ਗੁਰਮੁਖੀ ਲਿਪੀ ਨੂੰ ਇੱਕ ਨਵਾਂ ਰੂਪ ਦਿੱਤਾ, ਜੋ ਸਿੱਧੀ ਸਾਦੀ ਤੇ ਸਿੱਖਣਯੋਗ ਸੀ। ਗੁਰਮੁਖੀ ਦਾ ਗੁਰੂ ਦੇ ਮੂੰਹ ਤੋਂ ਨਿਕਲਣ ਵਾਲੀ ਗੱਲ।
ਅਰਥ ਹੈ।
ਜਦੋਂ ਗੁਰਮੁਖੀ ਬਣੀ ਤੇ ਗੁਰਮੁਖੀ ਨੇ ਕਾਫੀ ਕਠਿਨ ਭਾਸ਼ਾਵਾਂ ਨੂੰ ਗੁਰਮੁਖੀ ਦੇ ਰੂਪ ਵਿੱਚ ਇੱਕ ਆਸਾਨ ਭਾਸ਼ਾ ਬਣਾ ਦਿੱਤਾ ਤੇ ਵਿਗਿਆਨਿਕ ਭਾਸ਼ਾ ਬਣਾ। ਗੁਰਬਾਣੀ ਵਿੱਚ ਗੁਰਮੁਖੀ ਦੀ ਵਰਤੋਂ। ਜਦੋਂ ਗੁਰਮੁਖੀ ਬਣੀ ਤਾਂ ਇਹ ਸਿਰਫ ਲਿਪੀ ਨਹੀਂ ਰਹੀ, ਇਹ ਧਾਰਮਿਕ ਪ੍ਰੇਰਨਾ ਦਾ ਸਾਧਨ ਬਣੀ। ਸ੍ਰੀ Guru Nanak Dev ji ਦੀ ਬਾਣੀ ਜਪਜੀ ਸਾਹਿਬ, ਆਸਾ ਦੀ ਵਾਰ ਹੁਣ ਗੁਰਮੁਖੀ ਵਿੱਚ ਲਿਖੀ ਜਾਂਦੀ ਸੀ। ਇਹ ਅੱਖਰ ਪੂਰੀ ਉਚਾਰਨ ਤੋਂ ਵਿਗਿਆਨਿਕ ਢੰਗ ਨਾਲ ਜੁੜਿਆ ਹੋਇਆ। ਗੁਰਮੁਖੀ 'ਚ ਜੋ ਵੀ ਲਿਖਿਆ ਗਿਆ, ਉਹ ਮਿਟਿਆ ਨਹੀਂ, ਉਹ ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੰਭਾਲਿਆ ਹੋਇਆ ਹੈ। ਸਿੱਖ ਰਾਜ ਦੇ ਦੌਰ ਵਿੱਚ ਗੁਰਮੁਖੀ ਦਾ ਵਰਤੋਂ। ਮਹੱਲਾ ਰਾਜੇ ਰਣਜੀਤ ਸਿੰਘ ਦਾ ਸਮਾਂ, ਗੁਰਮੁਖੀ ਬਣਦੀ ਹੈ ਸਰਕਾਰੀ ਲਿਪੀ। ਜ਼ਮੀਨੀ ਦਸਤਾਵੇਜ਼, ਰਾਜ ਦਰਬਾਰ ਤੇ ਲੇਖਾ ਜੋਖਾ ਗੁਰਮੁਖੀ ਵਿੱਚ ਲਿਖਿਆ ਜਾਂਦਾ ਸੀ। 1849 ਵਿੱਚ ਅੰਗਰੇਜ਼ ਆਉਂਦੇ ਨੇ ਤੇ ਗੁਰਮੁਖੀ ਨੂੰ ਸਕੂਲੀ ਲਿਪੀ ਦੇ ਤੌਰ ਤੇ ਵਿਕਸਿਤ ਕੀਤਾ ਜਾਂਦਾ ਹੈ। ਪਹਿਲੇ ਪੰਜਾਬੀ ਅਖਬਾਰ, ਕਿਤਾਬਾਂ, ਗਜ਼ਲਾਂ ਸਾਰੀਆਂ ਗੁਰਮੁਖੀ ਵਿੱਚ ਸਨ ਤੇ ਭਾਈ ਕਾਹਨ ਸਿੰਘ, ਭਾਈ ਵੀਰ ਸਿੰਘ ਵਰਗੇ ਵਿਦਵਾਨਾਂ ਨੇ ਗੁਰਮੁਖੀ ਵਿੱਚ ਸਾਹਿਤ ਦੀਆਂ ਨਵੀਆਂ ਰਾਵਾਂ ਖੋਲ੍ਹੀਆਂ। ਧਾਰਮਿਕ ਯੁੱਗ ਤੇ ਲਿਪੀ ਦੀ ਸਥਿਤੀ। ਅੱਜ ਦੇ ਦੌਰ ਵਿੱਚ ਜਿੱਥੇ WhatsApp, Instagram ਨੇ ਅੱਖਰਾਂ ਨੂੰ ਛੋਟਾ ਕਰ ਦਿੱਤਾ, ਉੱਥੇ ਗੁਰਮੁਖੀ ਇੱਕ ਕਲਾ ਬਣ ਕੇ ਰਹਿ ਗਈ। ਬਹੁਤ ਜਾਣੇ ਹੁਣ ਵੀ ਪੰਜਾਬੀ, ਹਿੰਦੀ ਵਿੱਚ ਲਿਖਦੇ ਹਨ। ਸਕੂਲਾਂ ਵਿੱਚ ਗੁਰਮੁਖੀ ਪੜ੍ਹਾਈ ਜਾਂਦੀ ਹੈ, ਪਰ ਜਿੱਥੇ ਬੱਚੇ ਸ਼ੁੱਧ ਅੱਖਰਾਂ ਦੀ ਪਹਿਚਾਣ ਨਹੀਂ ਕਰ ਪਾਉਂਦੇ। ਦਿਲਚਸਪ ਗੱਲ ਇਹ ਹੈ ਕਿ ਗੁਰਮੁਖੀ ਸਿਰਫ਼ ਪੰਜਾਬੀ ਭਾਸ਼ਾ ਲਈ ਨਹੀਂ, ਇਨਸਾਨੀ, ਗੀਤ, ਕਲਾ, ਨਾਟਕ, ਬਾਣੀ, ਇਤਿਹਾਸ, ਹਰ ਪੱਖ ਲਈ ਇਹ ਜ਼ਰੂਰੀ ਅਧਿਆਤਾ ਹੈ। ਪੰਜਾਬੀ ਦੀ ਇੱਕ ਹੋਰ ਲਿਪੀ ਹੈ ਜਿਸ ਨੂੰ ਸ਼ਾਹਮੁਖੀ ਕਹਿੰਦੇ ਹਨ, ਜੋ ਕਿ ਪਾਕਿਸਤਾਨ ਵਿੱਚ ਵਰਤੀ ਜਾਂਦੀ। ਸ਼ਾਹਮੁਖੀ ਅਰਬਿਕ ਆਧਾਰਿਤ ਹੈ, ਪਰ ਗੁਰਮੁਖੀ ਸਰਲ, ਵਿਗਿਆਨਿਕ ਤੇ ਧਾਰਮਿਕ ਰੂਪ ਵਾਲੀ ਹੈ। ਇਹਨਾਂ ਦੋਹਾਂ ਵਿੱਚੋਂ ਕੋਈ ਵੀ ਵਧੀਆ ਜਾਂ ਘੱਟ ਨਹੀਂ, ਪਰ ਗੁਰਮੁਖੀ ਸਾਡੀ ਵਿਰਾਸਤ ਹੈ ਜਿਸ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਸਾਡੀ ਹੈ। ਜੇ ਤੁਸੀਂ ਵੀ ਗੁਰਮੁਖੀ ਨਾਲ ਕਰਦੇ ਹੋ ਪਿਆਰ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਵਿੱਚ ਲਿਖੋ, "ਮੈਂ ਗੁਰਮੁਖੀ ਨੂੰ ਸੰਭਾਲਾਂਗਾ।" ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅਸੀਂ ਇਹੋ ਜਿਹੀਆਂ ਹੀ ਹੋਰ ਇਤਿਹਾਸਿਕ ਭਾਸ਼ਾ ਤੇ ਗੁਰਮੁਖੀ ਨਾਲ ਜੁੜੀਆਂ ਹੋਈਆਂ ਗੱਲਾਂ ਸੁਣਾਉਂਦੇ ਰਵਾਂਗੇ ਤੇ ਇਤਿਹਾਸ ਨੂੰ ਫਰੋਲਦੇ ਰਵਾਂਗੇ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।